ਲਾਅ ਅਬਾਈਡਿੰਗ ਸਿਟੀਜ਼ਨ, ਜਿਹੜਾ ਡੈਫਾਮੇਸ਼ਨ ਕੇਸ ਜਿਹਦੇ 'ਚ ਕੇਜਰੀਵਾਲ ਸਾਹਿਬ ਨੇ ਤੇ ਆਸ਼ੀਸ਼ ਖੈਤਾਨ ਸਾਹਿਬ ਨੇ ਮੇਰੇ ਤੋਂ ਮਾਫੀ ਮੰਗੀ ਸੀ, ਉਸ ਕੇਸ 'ਚ ਸਾਡੇ ਸੰਜੇ ਸਿੰਘ, ਉਹਨਾਂ ਦੇ ਨਾਲ ਜਿਹੜੇ ਸਾਥੀ ਸਨ, ਉਹ ਕੇਸ 'ਚ ਮੁਤੱਲਕ ਅੱਜ ਮੈਂ ਪੇਸ਼ ਹੋਇਆ ਸੀ। ਮੈਨੂੰ ਸੀਗਾ 6 ਮਹੀਨੇ ਬਾਅਦ ਅੰਦਰ ਰਹਿ ਕੇ ਆਏ ਆ ਤੇ ਮੈਂ ਅੱਜ ਆਉਣਗੇ ਤੇ ਮੈਂ ਉਹਨਾਂ ਦਾ ਪਤਾ ਪੁਤਾ ਲੈ ਲਾਂ, ਹਾਲ ਚਾਲ ਪੁੱਛ ਲਾਂ ਔਰ ਇਹ ਵੀ ਪੁੱਛ ਲਾਂ ਕਿ ਭਾਈ ਮੇਰੇ ਯਾਰ ਦਾ, ਕੇਜਰੀਵਾਲ ਦਾ ਉੱਥੇ ਕੀ ਹਾਲ ਹੈ, ਕਿਉਂਕਿ ਮੈਂ ਵੀ ਚਿੰਤਿਤ ਹਾਂ। ਕਹਿੰਦੇ 5-7 ਕਿਲੋ ਭਾਰ ਘਟ ਗਿਆ ਅੰਦਰ ਰਹਿ ਕੇ, ਤੇ ਕੋਈ ਡਾਇਟ ਡੂਇਟ ਜੇ ਅਸੀਂ suggest ਕਰ ਸਕਦੇ ਹਾਂ, ਅਸੀਂ suggest ਕਰਾਂਗੇ ਜਿਹਦੇ ਨਾਲ ਭਾਰ ਨਾ ਘਟੇ ਔਰ ਉਹ ਤੰਦਰੁਸਤ ਰਹੇ। ਔਰ ਅੱਜ ਕੋਰਟ ਨੇ ਕਿਉਂਕਿ ਸੱਦਾ ਸੀ, ਮੈਂ ਤਾਂ ਆਇਆ, ਉਹ ਜਨਾਬ ਆਏ ਨਹੀਂ। ਚਲੋ ਮੁਲਾਕਾਤ ਰਹਿ ਗਈ, ਅਗਲੀ ਵਾਰੀ ਮਿਲ ਲਾਂਗੇ। ਮਗਰ ਮੈਂ ਤਾਂ ਪਹਿਲਾਂ ਵੀ ਜਿਵੇਂ ਜ਼ਿਕਰ ਕੀਤਾ ਕਿ ਰੱਬ ਦੇ ਰੰਗ ਵੇਖੋ ਕਿ ਮੈਨੂੰ ਅੰਦਰ ਕਰਾਉਂਦੇ ਸੀ, ਆਪ ਮੇਰੇ ਤੋਂ ਵੱਧ ਸਮਾਂ ਸਾਰੀ ਲਾਏ ਹੌਲੀ ਹੌਲੀ। ਲੱਲੂ ਕਰੇ ਕਵੱਲੀਆਂ, ਰੱਬ ਸਿੱਧੀਆਂ ਪਾ। ਹੋਰ ਦੱਸੋ ਜੀ।
ਅਜੀ, ਬੀਜੇਪੀ ਦਾ ਬਾਈਕਾਟ ਕਰਨ ਦਾ ਐਲਾਨ ਕੀਤਾ ਗਿਆ ਕਿਸਾਨ ਜਥੇਬੰਦੀਆਂ ਵੱਲੋਂ। ਅੱਜ ਵੀ ਅੰਮ੍ਰਿਤਸਰ ਤੋਂ ਭਾਜਪਾ ਉਮੀਦਵਾਰ ਦਾ ਵਿਰੋਧ ਕੀਤਾ ਗਿਆ ਅਜਨਾਲੇ ਦੇ ਕੁਝ ਪਿੰਡਾਂ ਦੇ ਵਿੱਚ।
ਦੇਖੋ
ਹਲਕਾ ਦਾ ਵੀ ਹੋਇਆ ਪਰਸੋਂ, ਤੁਹਾਨੂੰ ਪਤਾ ਫਰੀਦਕੋਟ।
ਦੇਖੋ, ਮੈਨੂੰ ਇਸ ਗੱਲ ਦਾ ਬੜਾ ਮਾਣ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਜਦੋਂ ਕਿਸਾਨੀ ਬਿੱਲ ਪਾਰਲੀਮੈਂਟ 'ਚ ਪੇਸ਼ ਹੋਏ ਸਨ, ਸ਼ਾਇਦ ਇਤਿਹਾਸ 'ਚ ਪਹਿਲਾ ਕੋਈ ਮਿਨਿਸਟਰ ਹੋਣਾ ਜਿਹਨੇ ਫਲੋਰ ਆਫ the house ਅਸਤੀਫਾ ਦੇ ਕੇ, ਆਪ ਦੀ ਉਸ ਵੇਲੇ ਦੀ ਸਰਕਾਰ 'ਚੋਂ ਅਸਤੀਫਾ ਦੇ ਕੇ ਕਿਸਾਨਾਂ ਦੇ ਹੱਕ 'ਚ ਖਲੋ ਕੇ ਉਹਨਾਂ ਬਿੱਲਾਂ ਦਾ ਵਿਰੋਧ ਕੀਤਾ, ਉਹਨਾਂ ਬਿੱਲਾਂ ਦੇ ਉਲਟ ਵੋਟ ਪਾਈ। ਔਰ ਉਸ ਸਮੇਂ ਤੋਂ ਲੈ ਕੇ ਅੱਜ ਵੀ ਤੁਸੀਂ ਮੀਡੀਆ ਦੇ ਸਾਰੇ ਲੋਕ ਬੜੇ ਚਰਚਾ ਕਰਦੇ ਸੋ ਕਿ ਜੀ ਸਮਝੌਤਾ ਹੋ ਗਿਆ, 8-5 ਹੋ ਗਿਆ, 7-6 ਹੋ ਗਿਆ, ਕੈਂਡੀਡੇਟ ਵੀ ਤੁਸੀਂ ਐਲਾਨ ਤੇ, ਮਗਰ ਤੁਸੀਂ ਵੇਖਿਆ ਕਿ ਸੁਖਬੀਰ ਜੀ ਨੇ ਇਹ ਗੱਲ ਸਪਸ਼ਟ ਕੀਤੀ ਔਰ ਕੋਰ ਕਮੇਟੀ ਨੇ ਕਿ ਸਾਡੇ ਲਈ ਗਠਬੰਧਨ ਜਾਂ ਗਠਬੰਧਨ ਦੇ ਨਾਲ ਰਲ ਕੇ ਸਰਕਾਰ ਬਣਾਉਣਾ ਜ਼ਰੂਰੀ ਨਹੀਂ, ਪੰਜਾਬ, ਪੰਜਾਬੀ, ਪੰਜਾਬੀਅਤ ਜਿੱਤਣੀ ਚਾਹੀਦੀ। ਔਰ ਇਹੀ ਕਾਰਨ ਸੀ ਜੋ ਕਿਸਾਨਾਂ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਔਰ ਜੋ ਕਿਸਾਨਾਂ ਨਾਲ ਭਾਜਪਾ ਦੀ ਸਰਕਾਰ ਨੇ, ਚਾਹੇ ਉਹ ਕੇਂਦਰ ਹੈ ਚਾਹੇ ਉਹ ਹਰਿਆਣੇ ਦੀ ਹੈ, ਜੋ ਸ਼ੁਭਕਰਨ ਨਾਲ ਕੀਤਾ ਜਾਂ ਜੋ ਪ੍ਰੀਤਪਾਲ ਨਾਲ ਕੀਤਾ ਜਾਂ 15 ਤੋਂ ਵੱਧ ਕਿਸਾਨਾਂ ਦੀ ਡੈਥ ਹੋ ਗਈ ਹੈ, ਅਸੀਂ ਉਹਨਾਂ ਨਾਲ ਖਲੋਤੇ। ਜਿਹੜੇ ਬੰਦੀ ਸਿੰਘ ਰਿਹਾ ਨਹੀਂ ਕੀਤੇ ਜਾ ਰਹੇ, ਅਸੀਂ ਉਹਨਾਂ ਨਾਲ ਖਲੋਤੇ। ਜੇ ਉਹ ਡਿਫਾਲਟਰ ਬਾਬੇ ਨੂੰ, ਰਾਮ ਰਹੀਮ ਨੂੰ ਇੱਕ ਵਾਰੀ ਨਹੀਂ 10-10 ਵਾਰੀ ਭਾਜਪਾ ਪਰੋਲ ਦਵਾ ਸਕਦੀ ਹੈ, ਤੇ ਜਿਨ੍ਹਾਂ ਨੇ 84 ਤੇ ਜਿਹੜਾ ਅਟੈਕ ਹੋਇਆ ਸੀ ਸ੍ਰੀ ਦਰਬਾਰ ਸਾਹਿਬ, ਉਸ ਦੇ ਵਜੋਂ ਕਾਂਗਰਸ ਦੇ ਖਿਲਾਫ ਕੋਈ ਕਦਮ ਚੁੱਕਿਆ, ਉਹਨਾਂ ਦੀ ਭਾਵਨਾਵਾਂ ਆਹਤ ਸਨ ਔਰ ਉਹਨਾਂ ਨੂੰ ਅੱਜ 28 28 ਸਾਲ ਹੋ ਗਏ ਫਾਂਸੀ ਦੇ ਤਖਤਿਆਂ ਤੇ, ਉਹਨਾਂ ਨੂੰ ਤੁਸੀਂ ਛੱਡਦੇ ਨਹੀਂ, ਪਰੋਲ ਮਿਲਦੀ ਨਹੀਂ। ਬਿਲਕਿਸ ਬਾਨੂ ਦੇ ਰੇਪਿਸਟ ਨੂੰ ਕਤਲ ਕਰਨ ਵਾਲਿਆਂ ਨੂੰ ਭਾਜਪਾ ਪਰੋਲ ਦਿੰਦੀ ਹੈ, ਬੰਦੀ ਸਿੰਘਾਂ ਨੂੰ ਦਿੰਦੀ ਨਹੀਂ। ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਜਿਹੜਾ ਦੋਹਰਾ ਮਾਪਦੰਡ ਪੰਜਾਬੀਆਂ ਵਾਸਤੇ ਅਪਣਾਇਆ ਜਾ ਰਿਹਾ, ਉਹਦੇ ਵਿਰੋਧ 'ਚ ਅਸੀਂ ਭਾਜਪਾ ਦੇ ਉਸ ਗੱਠਜੋੜ ਦਾ ਵਿਰੋਧ ਕੀਤਾ ਔਰ ਇਹ ਵੀ ਕਿਹਾ ਕਿ punjab ਸਿਰਫ ਇਹ ਨਹੀਂ ਕਿ ਗੁਜਰਾਤ ਤੇ ਮਹਾਰਾਸ਼ਟਰਾ ਦੇਸ਼ ਨਹੀਂ ਹੈ। ਜਦੋਂ ਜੰਗ ਹੁੰਦੀ ਹੈ ਤੇ ਇੱਥੇ ਪੰਜਾਬੀ ਭਰਾ ਦੇਸ਼ ਵਾਸਤੇ ਲੜਦੇ, ਕੁਰਬਾਨੀ ਪੰਜਾਬੀ ਦਿੰਦਾ। ਔਰ punjab ਜੇ ਸਾਰਾ ਟ੍ਰੇਡ ਪਾਕਿਸਤਾਨ, ਅਫਗਾਨਿਸਤਾਨ ਦੇ ਨਾਲ ਥਰੂ ਅਡਾਨੀ ਪੋਰਟ ਜਾਂ ਹੋਰ ਪੋਰਟਾਂ 'ਚ ਹੋ ਸਕਦਾ, ਤੇ ਫਿਰ ਵਾਹਗਾ ਦਾ ਬਾਰਡਰ ਕਿਉਂ ਨਹੀਂ ਖੁੱਲ੍ਹਦਾ? ਕਿਉਂ punjab ਨੂੰ? ਕਿਉਂਕਿ punjab ਨੇ ਜੇ ਤਰੱਕੀ ਕਰਨੀ ਇਕਨੋਮਿਕਲੀ ਤੇ punjab 'ਚੋਂ ਟ੍ਰੇਡ ਵਧਣਾ ਚਾਹੀਦਾ, ਕਨੈਕਟੀਵਿਟੀ ਵਧਣੀ ਚਾਹੀਦੀ ਔਰ ਉਸ ਗੱਲ ਨੂੰ ਹਮੇਸ਼ਾ ਸੈਂਟਰ ਨੇ ਅਪੋਜ਼ ਕੀਤਾ। ਇਸ ਲਈ ਇਹ ਵੀ ਸਾਡਾ ਇੱਕ ਮੁੱਦਾ ਸੀ ਕਿ ਅਸੀਂ ਉਹਨਾਂ ਨਾਲ ਟਾਈ ਅਪ ਨਹੀਂ ਕੀਤਾ। ਸੇਮ ਵੇ ਗੁਰੂ ਰਵਿਦਾਸ ਜੀ ਮਹਾਰਾਜ ਦਾ ਜੋ ਮੰਦਿਰ ਦਿੱਲੀ 'ਚ ਉਸ ਵੇਲੇ ਭਾਜਪਾ ਦੀ ਐਮਸੀਡੀ ਸਨ, ਉਹਨਾਂ ਨੇ ਢਾਇਆ, ਉਸ ਗੱਲ ਦੇ ਵਿਰੋਧ 'ਚ ਵੀ ਅਸੀਂ ਕਿਹਾ ਕਿ ਪਹਿਲਾਂ ਇਹ ਮਸਲੇ ਐਡਰੈਸ ਕਰੋ। ਇਸ ਲਈ ਮੈਂ ਕਿਸਾਨ ਭਰਾਵਾਂ ਨੂੰ ਕਹਿਣਾ ਚਾਹੁੰਦਾ ਕਿ ਭਾਈ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ, ਅਸੀਂ ਠੋਕ ਕੇ ਤੁਹਾਡੇ ਨਾਲ ਖਲੋਤੇ ਹਾਂ। ਮਗਰ ਅੱਜ ਜਿਹੜੀ ਗੱਲ ਹਾਈ ਕੋਰਟ ਨੇ ਵੀ ਕਹੀ ਪ੍ਰੀਤਪਾਲ ਦੇ ਮਸਲੇ ਨੇ ਕਿ ਜ਼ੀਰੋ FIR ਕਿਉਂ, ਜਿਹਦੀਆਂ ਤੁਸੀਂ ਮੂੰਹ ਭੰਨਤਾ, ਸਾਰੀ ਹੱਡੀਆਂ ਤੋੜਤੀਆਂ, ਲੱਤਾਂ ਤੋੜਤੀਆਂ, ਬਾਹਾਂ ਤੋੜਤੀਆਂ, ਉਹ ਕਹਿੰਦਾ ਮੈਨੂੰ punjab ਦੀ ਧਰਤੀ ਤੋਂ ਚੁੱਕਿਆ ਔਰ ਮੈਨੂੰ ਚੁੱਕ ਕੇ ਲੈ ਕੇ ਹਰਿਆਣੇ ਜਾ ਕੇ ਕੁੱਟਮਾਰ ਕੀਤੀ ਗਈ, ਤੇ punjab ਨੇ ਫਿਰ ਜ਼ੀਰੋ FIR ਕਿਉਂ ਦਰਜ ਕੀਤੀ, ਕਿਉਂ ਕੀਤੀ? ਕਾਰਨ ਇਹ ਸੀ ਕਿ ਭਗਵੰਤ ਮਾਨ ਆਮ ਆਦਮੀ ਪਾਰਟੀ ਦਾ ਜਿਹੜਾ ਚੀਫ ਮਿਨਿਸਟਰ ਹੈ punjab ਦਾ, ਉਹ ਅਸਲ 'ਚ ਕੇਂਦਰ ਦਾ ਭਾਜਪਾ ਦਾ ਟਾਊਟ। ਅੱਜ ਵੀ ਤੁਸੀਂ ਵੇਖ ਲਓ, ਕੇਜਰੀਵਾਲ ਸਾਹਿਬ ਦੇ ਜਾਏ ਦਾ ਦਾਸ ਨੂੰ ਤਾਂ ਦੁੱਖ ਹੋ ਸਕਦਾ, ਭਗਵੰਤ ਮਾਨ ਨੂੰ ਤਾਂ ਲੱਡੂ ਫੁੱਟਣ ਡੇ ਆ ਔਰ ਭਾਜਪਾ ਵਾਲੀ ਲੀਡਰਸ਼ਿਪ ਵੀ ਖੁਸ਼ ਹੈ ਕਿ ਅਸੀਂ ਆਪ ਦੇ ਕੰਟਰੋਲ 'ਚ ਰਿਮੋਟ ਕੰਟਰੋਲ ਨਾਲ ਚੱਲਣਾ ਭਗਵੰਤ ਮਾਨ ਨੇ, ਔਰ ਉਹ ਰਿਮੋਟ ਕੰਟਰੋਲ ਉਹਨਾਂ ਨੇ ਕਾਬੂ ਕੀਤਾ ਔਰ ਭਗਵੰਤ ਮਾਨ ਹੁਣ ਦਿੱਲੀ ਦੇ ਹੋਮ ਮਿਨਿਸਟਰ ਸਾਹਿਬ ਤੇ ਪ੍ਰਧਾਨ ਮੰਤਰੀ ਸਾਹਿਬ ਦੇ ਇਸ਼ਾਰੇ ਤੇ ਕੰਮ ਕਰਦਾ। ਅਸੀਂ ਚਾਹਾਂਗੇ ਕਿਸਾਨ ਭਰਾਵਾਂ ਨੂੰ, ਹਾਈ ਕੋਰਟ 'ਚ ਪ੍ਰੀਤਪਾਲ ਕਿਸਾਨ ਨੇ ਇਹ ਪਾਈ ਹੈ ਕਿ ਮੇਰੇ ਇਹ ਜ਼ੀਰੋ FIR ਨਹੀਂ ਦਰਜ ਹੋਣੀ ਚਾਹੀਦੀ, ਸਹੀ FIR ਦਰਜ ਹੋਣੀ ਚਾਹੀਦੀ। punjab ਸਹੀ FIR ਦਰਜ ਕਰੇ, ਜਿਵੇਂ ਸ਼ੁਭਕਰਨ ਦੇ ਕੇਸ 'ਚ ਨਹੀਂ ਕਰ ਰਹੀ, ਕਿਉਂਕਿ ਇਹ ਸਾਰੇ ਵਾਕਿਆ punjab ਸਹੀ FIR ਦਰਜ ਕਰੇ, ਜਿਵੇਂ ਸ਼ੁਭਕਰਨ ਦੇ ਕੇਸ 'ਚ ਨਹੀਂ ਕਰ ਰਹੀ, ਕਿਉਂਕਿ ਇਹ ਸਾਰੇ ਵਾਕਿਆ punjab 'ਚ ਹੋਏ ਆ। ਇਸ ਲਈ ਭਗਵੰਤ ਮਾਨ ਹਰਿਆਣੇ ਦੀ ਸਰਕਾਰ ਭਾਜਪਾ ਤੇ ਕੇਂਦਰ ਦੀ ਭਾਜਪਾ ਦੇ ਸਰਕਾਰ ਨਾਲ ਰਲਿਆ, ਇਸ ਗੱਲ ਦੀ ਵੀ ਕਿਸਾਨ ਭਰਾ ਚਰਚਾ ਕਰਨ।
majithiaa ਸਾਹਿਬ, ਲੋਕ ਸਭਾ ਚੋਣਾਂ ਦੇ ਮੱਦੇਨਜ਼ਰ punjab 'ਚ ਪੈਰਾਮਿਲਟਰੀ ਫੋਰਸ ਡਿਪਲੋਏ ਕੀਤੀ ਗਈ ਹੈ। ਲਗਾਤਾਰ ਪੁਲਿਸ ਵੱਲੋਂ ਫਲੈਗ ਮਾਰਚ ਕੱਢੇ ਜਾ ਰਹੇ ਹੈ, ਪਰ ਅੱਜ ਦਿਨ ਦਿਹਾੜੇ ਤਰਨਤਾਰਨ ਰੋਡ ਤੇ ਬੈਂਕ 'ਚ ਲੁੱਟ ਹੋਈ ਹੈ। 20 ਲੱਖ ਰੁਪਏ ਦੀ ਲੁੱਟ ਕਰਕੇ ਚਾਰ ਲੁਟੇਰੇ ਬੜੇ ਆਰਾਮ ਦੇ ਨਾਲ ਫਰਾਰ ਹੋਣ 'ਚ ਕਾਮਯਾਬ ਹੋ ਗਏ। ਇਹੋ ਜਿਹੇ ਲਾਅ ਐਂਡ ਆਰਡਰ ਬਾਰੇ ਕੀ ਕਹੋਗੇ?
ਦੇਖੋ, ਲਾਅ ਐਂਡ ਆਰਡਰ ਤਾਂ ਕੋਲੈਪਸ ਹੈ ਹੀ ਜੀ। ਭਗਵੰਤ ਮਾਨ ਦਾ ਇਹਦੇ 'ਚ ਕਿੱਡਾ ਵੱਡਾ ਫੇਲੀਅਰ ਹੈ, ਤੁਸੀਂ ਵੀ ਜਾਣਦੇ ਹੋ, ਮੈਂ ਵੀ ਜਾਣਦਾ।